ਹਾਂਜੀ ਦੋਸਤੋ, ਅੱਜ ਦਾ ਵਿਸ਼ਾ ਹੈ ਦੂਧੀਆ ਘਾਹ ਜਾਂ ਦੂਧੀਆ ਬੂਟੀ ਬਾਰੇ। ਇਹ ਖੇਤਾਂ ਵਿੱਚ ਵੱਟਾਂ ਤੇ, ਪਹੀਆਂ ਤੇ, ਖਾਲਿਆਂ ਤੇ ਆਮ ਮਿਲ ਜਾਂਦੀ ਹੈ। ਇਹਦੇ ਪੱਤੇ ਜਾਂ ਟਾਹਣੀ ਨੂੰ ਤੋੜੀਏ ਤਾਂ ਇਹਦੇ ਵਿੱਚ ਨਾ ਦੁੱਧ ਵਰਗਾ ਤਰਲ ਪਦਾਰਥ ਨਿਕਲਦਾ, ਇਸ ਕਰਕੇ ਇਹਨੂੰ ਦੂਧੀਆ ਘਾਹ ਜਾਂ ਦੂਧੀਆ ਬੂਟੀ ਕਹਿੰਦੇ ਆ। ਇਹ ਦੋ ਤਰ੍ਹਾਂ ਦੀ ਹੁੰਦੀ ਹੈ, ਛੋਟੇ ਪੱਤਿਆਂ ਵਾਲੀ ਤੇ ਵੱਡੇ ਪੱਤਿਆਂ ਵਾਲੀ। ਇਹ ਦੋਨਾਂ ਦੀ ਜਿਹੜੀ ਹੁੰਦੀ ਹੈ ਤਸੀਰ ਇੱਕੋ ਜਿਹੀ ਹੁੰਦੀ ਹੈ। ਇਹ ਐਂਟੀਸੈਪਟਿਕ ਹੁੰਦੀ ਹੈ। ਇਹ ਸਾਹ ਖੰਘ ਦੀ ਬਿਮਾਰੀਆਂ ਲਈ ਬਹੁਤ ਕਾਰਗਰ ਸਿੱਧ ਹੋਈ ਹੈ। ਇਹਨੂੰ ਸੁਕਾ ਕੇ ਪਾਊਡਰ ਬਣਾ ਕੇ ਅੱਧਾ ਅੱਧਾ ਚਮਚ ਸਵੇਰੇ ਸ਼ਾਮ ਨਾ ਦਾ ਸੇਵਨ ਕਰਨ ਨਾਲ ਖੰਘ ਠੀਕ ਹੋ ਜਾਂਦੀ ਹੈ। ਖੰਘ ਤਾਂ ਠੀਕ ਹੁੰਦੀ ਹੈ, ਨਾਲ ਅਸਥਮਾ ਵੀ ਠੀਕ ਹੋ ਜਾਂਦਾ। ਇਹਦਾ ਕਾੜਾ ਬਣਾ ਕੇ ਵੀ ਲੈ ਸਕਦੇ ਆ। ਮੂੰਹ ਤੇ ਕਿੱਲ ਛਾਈਆਂ ਹੋਣ, ਇਸ ਦੇ ਪੱਤਿਆਂ ਦਾ ਲੇਪ ਬਣਾ ਕੇ ਲਾਉਣ ਨਾਲ ਠੀਕ ਹੋ ਜਾਂਦਾ। ਜੇਕਰ ਦਸਤ ਜਾਂ ਲੂਜ ਮੋਸ਼ਨ ਹੋਣ ਤਾਂ ਇਸ ਦੇ ਪੱਤਿਆਂ ਦਾ ਕਾੜਾ ਬਣਾ ਕੇ ਲੈਣ ਨਾਲ ਉਹ ਵੀ ਠੀਕ ਹੋ ਜਾਂਦੇ। ਜੇਕਰ ਔਰਤਾਂ ਦੇ ਬੱਚੇਦਾਨੀ ਵਿੱਚ ਇਨਫੈਕਸ਼ਨ ਹੋਵੇ ਤਾਂ ਇਸ ਨੂੰ ਸੁਕਾ ਕੇ ਚੂਰਨ ਬਣਾ ਕੇ ਬਰਾਬਰ ਧਾਗੇ ਵਾਲੀ ਮਿਸਰੀ ਲੈਣ ਨਾਲ। ਠੀਕ।